ਹੁਣ ਗੱਲ ਮੌਸਮ ਦੀ, ਵਧੇ ਹੋਏ ਤਾਪਮਾਨ ਦੀ, ਟੈਂਪਰੇਚਰ ਦੀ ਕਰਾਂਗੇ। ਪੰਜਾਬ, ਹਰਿਆਣਾ 'ਚ ਤਾਪਮਾਨ ਹੋਰ ਵੱਧ ਗਿਆ ਹੈ। ਪਿਛਲੇ 2 ਤੋਂ 3 ਦਿਨਾਂ 'ਚ ਤਾਪਮਾਨ 'ਚ ਇਜ਼ਾਫਾ ਦੇਖਣ ਨੂੰ ਮਿਲਿਆ ਹੈ। ਤਾਪਮਾਨ ਵਧਿਆ ਹੈ। ਬਠਿੰਡਾ 'ਚ 43.6 ਡਿਗਰੀ ਤਾਪਮਾਨ ਦਰਜ ਕੀਤਾ ਗਿਆ, ਸਭ ਤੋਂ ਗਰਮ ਰਿਹਾ ਬਠਿੰਡਾ ਸ਼ਹਿਰ। ਆਮ ਨਾਲੋਂ 3 ਤੋਂ 4 ਡਿਗਰੀ ਵੱਧ ਤਾਪਮਾਨ ਦਰਜ ਇੱਥੇ ਕੀਤਾ ਗਿਆ। ਅਗਲੇ 3 ਦਿਨਾਂ ਤੱਕ ਤਾਪਮਾਨ ਇਸੇ ਤਰੀਕੇ ਨਾਲ ਰਹਿਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਆਉਂਦੇ ਦਿਨਾਂ 'ਚ 44 ਤੋਂ 45 ਡਿਗਰੀ ਸੈਲਸੀਅਸ ਤੱਕ ਅੱਜ ਪਾਰਾ ਹੈ, ਟੈਂਪਰੇਚਰ ਹੈ, ਪਹੁੰਚ ਸਕਦਾ ਹੈ। ਸਿਹਤ ਵਿਭਾਗ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਬੱਚਿਆਂ ਤੇ ਬਜ਼ੁਰਗਾਂ ਨੂੰ ਲੋੜ ਪੈਣ ਤੇ ਹੀ ਘਰੋਂ ਬਾਹਰ ਨਿਕਲਣ ਦੀ ਸਲਾਹ ਦਿੱਤੀ ਗਈ ਹੈ ਕਿ ਜੇ ਗਰਮੀ ਜ਼ਿਆਦਾ ਹੈ ਤੇ ਬੱਚੇ ਤੇ ਬਜ਼ੁਰਗ ਘਰਾਂ ਤੋਂ ਬਾਹਰ ਨਾ ਨਿਕਲਣ, ਕਿਉਂਕਿ ਇਹਨਾਂ ਦੀ ਇਮਿਊਨਿਟੀ ਕਾਫੀ ਵੀਕ ਹੁੰਦੀ ਹੈ। 18 ਮਈ ਤੋਂ ਬਾਅਦ ਮੌਸਮ ਦਾ ਮਿਜਾਜ਼ ਬਦਲ ਸਕਦਾ ਹੈ। ਚੰਡੀਗੜ੍ਹ 'ਚ ਤਾਪਮਾਨ 40.5 ਡਿਗਰੀ, ਅੰਮ੍ਰਿਤਸਰ ਤੇ ਲੁਧਿਆਣਾ 'ਚ 40.6 ਡਿਗਰੀ, ਪਟਿਆਲਾ 'ਚ 41.4 ਡਿਗਰੀ, ਪਠਾਨਕੋਟ 'ਚ 38.7 ਡਿਗਰੀ, ਗੁਰਦਾਸਪੁਰ 'ਚ 40.5 ਡਿਗਰੀ, ਫਾਜ਼ਿਲਕਾ 'ਚ 42.3 ਡਿਗਰੀ ਸੈਲਸੀਅਸ ਤਾਪਮਾਨ ਦਰਜ ਕੀਤਾ ਗਿਆ। ਜ਼ਿਆਦਾਤਰ ਥਾਵਾਂ ਤੇ ਆਮ ਨਾਲੋਂ ਤਾਪਮਾਨ 2 ਤੋਂ 3 ਡਿਗਰੀ ਵੱਧ ਦਰਜ ਕੀਤਾ ਗਿਆ।
ਗਰਮੀ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ ਤੇ ਤਾਪਮਾਨ ਵਿੱਚ ਵਾਧਾ ਸਾਫ਼ ਨਜ਼ਰ ਆਉਣ ਲੱਗਿਆ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਤਾਪਮਾਨ ਬੀਤੇ ਕੱਲ 38 ਤੋਂ ਲੈ ਕੇ 42 ਡਿਗਰੀ ਤੱਕ ਦਰਜ ਕੀਤਾ ਗਿਆ, ਜਿਹਦੇ ਵਿੱਚ ਪਠਾਨਕੋਟ, ਅੰਮ੍ਰਿਤਸਰ, ਫਾਜ਼ਿਲਕਾ, ਗੁਰਦਾਸਪੁਰ ਔਰ ਬਾਕੀ ਕਈ ਜ਼ਿਲ੍ਹਿਆਂ ਵਿੱਚ ਤਾਪਮਾਨ ਵਿੱਚ ਵਾਧਾ ਸਾਫ਼ ਨਜ਼ਰ ਆਇਆ ਔਰ ਆਉਣ ਵਾਲੇ ਦਿਨਾਂ ਵਿੱਚ ਵੀ ਇਹ ਤਾਪਮਾਨ ਵਿੱਚ ਵਾਧਾ ਨਜ਼ਰ ਆ ਸਕਦਾ ਹੈ। ਗਰਮੀ ਹੋਰ ਵੱਧ ਸਕਦੀ ਹੈ। ਇਸ ਕਰਕੇ ਬਚਾਅ ਤੋਂ ਉਪਾਅ ਜਿਹੜੇ ਉਹ ਵੀ ਨਾਲ ਨਾਲ ਲੋਕਾਂ ਨੂੰ ਕਰਨੇ ਪੈਣੇ ਔਰ ਸਮੇਂ-ਸਮੇਂ ਤੇ ਹਿਦਾਇਤਾਂ ਵੀ ਵੱਧਦੀ ਹੋਈ ਗਰਮੀ ਤੋਂ ਬਚਾਅ ਲਈ ਜਾਰੀ ਕੀਤੀਆਂ ਜਾਂਦੀਆਂ ਨੇ। ਲੇਕਿਨ ਇੰਨਾ ਸਾਫ਼ ਹੈ ਕਿ ਹੁਣ ਜਿਹੜਾ ਤਾਪਮਾਨ ਹੈ ਉਹ ਆਉਣ ਵਾਲੇ 2 ਜਾਂ ਦਿਨਾਂ ਵਿੱਚ ਹੋਰ ਵੱਧ ਸਕਦਾ ਹੈ, ਜਿੱਦਾਂ ਪਹਿਲਾਂ ਵੀ ਕੁਝ ਦਿਨਾਂ ਵਿੱਚ ਤਾਪਮਾਨ ਵਿੱਚ ਪਿਛਲੇ 2 ਦਿਨਾਂ 'ਚ ਵਾਧਾ ਦਰਜ ਕੀਤਾ ਗਿਆ। ਵੀਡੀਓ ਜਰਨਲਿਸਟ ਅਮਨ ਦੇ ਨਾਲ ਉਮੇਸ਼ ਸ਼ਰਮਾ, News18 ਚੰਡੀਗੜ੍ਹ।
ਦਿਨਾਂ ਤੋਂ ਗਰਮੀ ਨੇ ਆਪਣਾ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ, ਜਿਸ ਦਾ ਜ਼ਿਆਦਾਤਰ ਅਸਰ ਹੈ ਉਹ ਬੱਚਿਆਂ ਤੇ ਪੈ ਰਿਹਾ। ਹਸਪੀਟਲਾਂ ਦੇ ਵਿੱਚ OPD ਵਧੀ ਹੈ, ਖਾਸ ਤੌਰ ਤੇ ਬੱਚੇ ਇਸ ਗਰਮੀ ਨਾਲ ਬਿਮਾਰ ਹੋ ਰਹੇ ਨੇ। ਬੱਚਿਆਂ ਦੇ ਮਾਹਰ ਡਾਕਟਰ ਡਾਕਟਰ ਅੰਜਲੀ ਬਾਂਸਲ ਨੇ ਆਪਾਂ ਗੱਲਬਾਤ ਕਰ। ਡਾਕਟਰ ਸਾਹਿਬ, ਇਜ਼ਾਫਾ ਕਿੰਨਾ ਹੋ ਗਿਆ OPD ਦੇ ਵਿੱਚ ਪਹਿਲਾਂ ਦੇ ਮੁਕਾਬਲੇ ਔਰ ਬੱਚੇ ਕਿੰਨੇ ਪ੍ਰਭਾਵਿਤ ਹੋ ਰਹੇ ਨੇ ਇਹਦੇ ਨਾਲ?
ਰੂਟੀਨ ਦੀ ਜਿਹੜੀ ਸਾਡੀ OPD ਹੈ, ਉਹਦੇ ਚੋਂ 15 ਤੋਂ 20% ਦਾ ਇਜ਼ਾਫਾ ਦੇਖਣ 'ਚ ਆਇਆ ਹੈ। ਜਿਵੇਂ ਕਿ ਟੈਂਪਰੇਚਰ ਵਧਣਾ ਸ਼ੁਰੂ ਹੋਇਆ ਹੈ। ਪਹਿਲਾਂ ਸਾਡੇ ਕੋਲ ਜਿਹੜੇ ਕੇਸ ਆ ਰਹੇ ਸੀਗੇ, ਉਹ ਅਸਥਮਾ, ਅਲਰਜੀ, ਖਾਂਸੀ, ਜ਼ੁਕਾਮ ਨਾਲ ਰਿਲੇਟਿਡ ਆ ਰਹੇ ਸੀਗੇ। ਹੁਣ ਜਿਵੇਂ ਟੈਂਪਰੇਚਰ ਵਧਣਾ ਸ਼ੁਰੂ ਹੋਇਆ, ਥੋੜ੍ਹੀ ਜਿਹੀ ਵਾਇਰਲ ਬੁਖਾਰ, ਵਾਇਰਲ ਗੈਸਟ੍ਰੋਐਂਟਰਾਈਟਸ, ਟਾਈਫਾਈਡ, ਉਲਟੀਆਂ, ਇਹਨਾਂ ਚੀਜ਼ਾਂ ਨਾਲ ਆ ਰਹੇ।
ਕੀ ਕੀ ਡਾਕਟਰ ਸਾਹਿਬ, ਬਚਾਅ ਕੀ ਹੈ? ਜੇ ਆਪਾਂ ਸਿੰਪਲ ਭਾਸ਼ਾ ਸਮਝੀਏ, ਬੱਚੇ ਬਹੁਤ ਬਿਮਾਰ ਹੋਣੇ ਪਹਿਲਾਂ ਦੇ ਮੁਕਾਬਲੇ।
ਸਭ ਤੋਂ ਇੰਪੋਰਟੈਂਟ ਗੱਲ ਹੈ ਸਾਫ਼ ਪਾਣੀ ਦੀ ਵਰਤੋਂ ਕਰਨਾ, ਜਿਹੜੇ ਕਿ ਜ਼ਿਆਦਾ ਜਿੰਨੇ ਵੀ ਪੇਸ਼ੈਂਟ ਆ ਰਹੇ ਉਹਨਾਂ 'ਚੋਂ 80% ਪੇਸ਼ੈਂਟ ਉਹ ਨੇ ਜਿਹੜੇ ਕਿ ਆਮ ਤੌਰ 'ਤੇ ਜ਼ਮੀਨੀ ਪਾਣੀ ਵਰਤ ਰਹੇ ਨੇ। ਜਾਂ ਤਾਂ ਅਸੀਂ ਉਹਨਾਂ ਨੂੰ ਹਦਾਇਤਾਂ ਦਿੰਦੇ ਹਾਂ ਵੀ RO ਦਾ ਪਾਣੀ ਇਸਤੇਮਾਲ ਕਰਨ ਜਾਂ ਫਿਰ ਪਾਣੀ ਬੋਇਲ ਕਰਨ, ਫਟਕੜੀ ਦਾ ਯੂਜ਼ ਆਮ ਘਰਾਂ 'ਚ ਕਰ ਸਕਦੇ। ਸਭ ਤੋਂ ਇੰਪੋਰਟੈਂਟ ਗੱਲ ਹੈ, ਜੇ ਸਾਫ਼ ਪਾਣੀ ਹੋਏਗਾ, ਜਿਹੜੀਆਂ ਗਰਮੀਆਂ ਦੇ ਬਿਮਾਰੀਆਂ ਸਾਰੀਆਂ ਵਾਟਰ ਰਿਲੇਟਡ ਬਿਮਾਰੀਆਂ ਨੇ, ਚਾਹੇ ਉਹ ਲੂਜ਼ ਮੋਸ਼ਨ ਨੇ, ਚਾਹੇ ਉਹ ਟਾਈਫਾਈਡ ਹੈ, ਚਾਹੇ ਉਹ ਪੀਲੀਆ ਹੈ।
ਖਾਣ ਪੀਣ ਦਾ ਡਾਕਟਰ ਸਾਹਿਬ ਕੀ ਸੁਜੈਸਟ ਕਰਦੇ ਹੋ? ਡਾਈਟ ਕਿਵੇਂ ਚੇਂਜ ਕਰਨੀ ਹੈ, ਜਿਵੇਂ ਜੋ ਵੈਦਰ ਚੇਂਜ ਹੋ ਰਿਹਾ ਹੈ, ਖਾਣ ਪੀਣ 'ਚ ਬਦਲਾਅ ਕੀ ਕਰਨੇ ਨੇ?
ਖਾਣ ਪੀਣ ਦਾ ਮੇਨਲੀ ਇਹ ਵੀ ਫਰੈਸ਼ ਫਰੂਟਸ ਖਾਣ, ਬਹੁਤੀ ਦੇਰ ਕੱਟੇ ਹੋਏ ਫਰੂਟਸ ਨਾ ਲੈਣ, ਬਾਹਰ ਦੀ ਚੀਜ਼ਾਂ ਖਾਸ ਕਰਕੇ ਫਾਸਟ ਫੂਡ ਰੂਟੀਨ 'ਚ ਵੀ ਅਵੋਇਡ ਕਰਨੇ ਚਾਹੀਦੇ ਹੈ। ਅਤੇ ਗਰਮੀਆਂ 'ਚ ਕੁਛ ਕੁਛ ਇਹ ਵੀ ਹੁੰਦਾ ਵੀ ਜਿਹੜਾ ਬਾਹਰਲਾ ਖਾਣਾ ਹੈ, ਜੇ ਕਾਫੀ ਦੇਰ ਕਿਤੇ ਪੁਰਾਣਾ ਪਿਆ ਹੈਗਾ ਤਾਂ ਉਹਦੇ 'ਚ ਇਨਫੈਕਸ਼ਨ ਹੋਣ ਦੀ ਸੰਭਾਵਨਾ ਜ਼ਿਆਦਾ ਹੈ। ਬਾਹਰੋਂ ਘੱਟ ਤੋਂ ਘੱਟ ਖਾਣ, ਫਰੈਸ਼ਲੀ ਪ੍ਰੀਪੇਅਰਡ ਫੂਡ ਵੀ ਖਾਣ।
ਬਠਿੰਡਾ ਵਿੱਚ ਗਰਮੀ ਨੇ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ ਨੇ। ਜੇ ਅੱਗ ਦੀ ਗੱਲ ਕੀਤੀ ਜਾਵੇ ਤਾਂ ਪਾਰਾ 43 ਡਿਗਰੀ ਤੋਂ ਪਾਰ ਹੋ ਗਿਆ ਹੈ। ਮੌਸਮ ਮਾਹਰ ਦੱਸ ਰਹੇ ਨੇ ਕਿ ਪੰਜਾਬ ਦੇ ਵਿੱਚ ਸਭ ਤੋਂ ਗਰਮ ਸ਼ਹਿਰ ਬਠਿੰਡਾ ਦਰਜ ਕੀਤਾ ਗਿਆ, ਤਾਂ ਕਰਕੇ ਲੋਕਾਂ ਨੂੰ ਬਾਹਰ ਨਿਕਲਣ ਦੇ ਵਿੱਚ ਦਿੱਕਤਾਂ ਆ ਰਹੀਆਂ ਨੇ ਔਰ ਖਾਸ ਤੌਰ ਤੇ ਜਿਹੜੇ ਕਿਸਾਨ ਨੇ ਉਹ ਕਿਤੇ ਨਾ ਕਿਤੇ ਪਰੇਸ਼ਾਨ ਹੋਏ। ਕੁਝ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਬਜ਼ੁਰਗੋ, ਟੈਂਪਰੇਚਰ ਬਹੁਤ ਜ਼ਿਆਦਾ ਵੱਧ ਗਿਆ ਹੈਗਾ, 43 ਤੋਂ ਪਾਰ ਦੁਪਹਿਰ ਵੇਲੇ ਟੈਂਪਰੇਚਰ ਹੋ ਗਿਆ, ਦਿੱਕਤਾਂ ਕਿੰਨੀਆਂ?
ਬਹੁਤ ਜ਼ਿਆਦਾ ਹੈ। ਇਸ ਤੋਂ ਜਿਹੜੇ ਹੱਦ ਤੋਂ ਵੱਧ ਜ਼ਿਆਦਾ ਗਰਮੀ ਪੈ ਰਹੀ ਹੈ ਐਤਕੀ। ਜਿਹੜੀ ਬਾਰਿਸ਼ ਹੈ ਬਹੁਤ ਘੱਟ ਹੋ ਰਹੀ ਹੈ, ਬਹੁਤ ਜ਼ਿਆਦਾ ਗਰਮੀ ਹੈ। ਜਿਹੜੇ ਬੱਚੇ ਬੁੱਢੇ ਜ਼ਿਆਦਾ ਬਿਮਾਰ ਹੋ ਰਹੇ ਨੇ ਸਾਰੇ। ਜਿਹੜੀ ਫਸਲ ਹੈ ਜਾਂ ਨਰਮੀ ਫਸਲ ਹੈ, ਉਹ ਸੜ ਰਹੀ ਹੈ ਪਾਣੀ ਤੋਂ ਬਿਨਾਂ।
ਕਹਿ ਰਹੇ ਕਿ ਪੰਜਾਬ ਦੇ ਵਿੱਚ ਬਠਿੰਡਾ ਸਭ ਤੋਂ ਗਰਮ ਸ਼ਹਿਰ ਰਿਕਾਰਡ ਕੀਤਾ ਗਿਆ, 43 ਦੇ ਕਰੀਬ ਦੁਪਹਿਰੇ ਪਾਰਾ ਪਹੁੰਚ ਜਾਂਦਾ।
ਹਾਂਜੀ ਹਾਂ, ਬਠਿੰਡਾ ਹੁਣ ਗਰਮੀ ਹੈ ਤਕਰੀਬਨ। ਪਹਿਲਾਂ ਗਰਮੀ ਹੁੰਦਾ, ਪਹਿਲਾਂ ਵੀ ਪਿਛਲੇ ਸਾਲ ਗਰਮੀ ਰਿਹਾ ਜ਼ਿਆਦਾ। ਹਾਂਜੀ, ਬਾਰਿਸ਼ ਨਾ ਹੋਣ ਦੀ ਵਜ੍ਹਾ ਕਰਕੇ ਜ਼ਿਆਦਾ ਗਰਮੀ ਪੈ ਰਹੀ ਹੈ।
ਹੁਣ ਸਕੂਟਰੀ ਤੇ ਨਿਕਲਿਓ, ਔਖਾ ਕਿੰਨਾ ਹੈ? ਮੂੰਹ ਢੱਕ ਕੇ ਬਾਹਰ ਨਿਕਲਣਾ ਪੈਂਦਾ, ਬੱਚੇ ਬਿਮਾਰ ਹੋ ਰਹੇ ਨੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਔਖਾ ਗਰਮੀ ਨਿਕਲਣਾ ਬਾਹਰ ਤਾਂ। ਹੁਣ ਕੋਈ ਚਲੋ ਜ਼ਰੂਰੀ ਕੰਮ ਆਉਣਾ ਪੈਂਦਾ ਬੰਦੇ ਨੂੰ, ਉਹ ਤਾਂ ਆਪਣਾ ਕਰਨਾ ਹੀ ਕਰਨਾ ਪੈਂਦਾ, ਮਜਬੂਰੀ ਹੈ ਤਾਂ ਆਪਣੀ।
ਤੇ ਜ਼ਿਮੀਂਦਾਰਾਂ ਦਾ ਔਖਾ ਕਿੰਨਾ ਹੋ ਗਿਆ? ਫਸਲ ਨਰਮੇ ਮੱਚੀ ਜਾਂਦੇ, ਕਹਿੰਦੇ ਬੜਾ ਬੁਰਾ ਹਾਲ ਹੈ ਖੇਤਾਂ ਦਾ।
ਹਾਂਜੀ ਹਾਂ, ਬਹੁਤ ਬੁਰਾ ਹਾਲ ਹੈ। ਜੋ ਨਰਮੇ ਨੂੰ ਪਾਣੀ ਨਹੀਂ ਮਿਲੇਗਾ ਨਾ ਮੀਂਹ ਬਾਰਿਸ਼ ਨਹੀਂ ਹੋਊਗੀ, ਜਿਹੜੀ ਬਾਰਿਸ਼ ਨਾਲ ਜਿਹੜੀ ਫਸਲਾਂ ਨਰਮੀ ਤੋਂ ਧੋਤੀ ਜਾਂਦੀ ਹੈ, ਜਿਹੜੀਆਂ ਬਿਮਾਰੀਆਂ ਮੋਰੀਆਂ ਆਪੇ ਦੂਰ ਜਾਂਦੀਆਂ ਮੀਂਹ ਪੈਣ ਨਾਲ।
ਬਾਈ, ਦਿੱਕਤ ਕਿੰਨੀ ਆ ਰਹੀ ਹੈ? ਗਰਮੀ, ਹੀਟ ਸਟ੍ਰੋਕ ਬੜੀ ਵੱਧ ਗਈ ਹੈ, 43 ਤੋਂ ਪਾਰ ਪਾਰਾ ਹੋ ਗਿਆ ਹੈਗਾ, ਦਿੱਕਤ ਕਿੰਨੀ ਆ?
ਬਹੁਤ ਜ਼ਿਆਦਾ ਦਿੱਕਤ ਆ ਸਰ। ਜਦੋਂ ਸਵੇਰੇ ਘਰੋਂ ਨਿਕਲਦੇ ਆ ਤਕਰੀਬਨ 10 ਵਜੇ ਹੀ ਮੂੰਹ ਸੁੱਕਣ ਲੱਗ ਜਾਂਦਾ ਹੈ, ਤਾਂ ਕਰਕੇ ਨਾ ਸਫ਼ਰ ਕਰਨ ਵਾਲਿਆਂ ਨੂੰ ਵੀ, ਜੋ ਖੇਤਾਂ 'ਚ ਕੰਮ ਕਰਦੇ ਆ, ਉਹਨਾਂ ਨੂੰ ਬਾਰ-ਬਾਰ ਦਿੱਕਤਾਂ ਆ ਰਹੀਆਂ ਗਰਮੀ ਦਾ ਕਰਕੇ ਜੀ, ਕਿਉਂਕਿ ਬਠਿੰਡਾ ਰਾਜਸਥਾਨ ਦੇ ਨਾਲ ਪੈ ਗਿਆ ਜੀ ਬਿਲਕੁਲ ਬਾਰਡਰ ਤੇ, ਇਸ ਕਰਕੇ ਇੱਥੇ ਪਿਛਲੇ ਸਾਲਾਂ ਦੇ ਵਿੱਚ ਵੀ ਟੈਂਪਰੇਚਰ ਜ਼ਿਆਦਾ ਹੀ ਰਹਿੰਦਾ ਜੀ ਤਕਰੀਬਨ।